ਜਾਂਚ ਕਰ ਕਰਨ ਵਾਸਤੇ ਲਿਖਿਆ ਹੈ, Jazzy B ਹੁਣਾਂ ਦਾ ਇੱਕ ਗਾਣਾ ਆਇਆ ਤੂੰ ਕੀ ਜਾਣਦੀ ਭੇਡੇ, ਕੀ ਤੁਹਾਨੂੰ ਕਿਸੇ ਨੇ ਕੋਈ ਕੰਪਲੇਂਟ ਇਸ ਨੂੰ ਲੈ ਕੇ ਕੀਤੀ ਜਾਂ ਤੁਸੀਂ ਆਪ ਹੀ ਨੋਟਿਸ ਲਿਆ ਇਸ ਗਾਣੇ ਦਾ? ਪੂਰਾ ਮਸਲਾ ਕੀ ਹੈ?
ਮੈਂ ਗਾਣਾ ਸੁਣਿਆ ਤੇ ਮੈਨੂੰ ਆਪ ਲੱਗਿਆ ਕਿ ਇਹ ਜਿਹੜਾ ਵਰਡ ਯੂਜ਼ ਕੀਤਾ ਭੇਡ ਫੋਰ ਲੜਕੀਆਂ, ਇਹ ਬਹੁਤ ਹੀ ਸ਼ਰਮਨਾਕ ਵਰਡ ਹੈ, ਇਹ ਨਹੀਂ ਯੂਜ਼ ਕਰਨਾ ਚਾਹੀਦਾ ਇੱਦਾਂ।
ਉਹਨਾਂ ਦੇ ਵੱਲੋਂ ਕੋਈ ਅ, ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਹੋਈ ਕਿ ਅ- ਗੱਲਬਾਤ ਹੋ ਜਾਵੇ ਕੁਛ, ਜਾਂ Jazzy B ਹੁਣਾਂ ਦੇ ਵੱਲੋਂ ਕੋਈ ਅਪਰੋਚ ਹੁਣ ਤੱਕ?
ਇਹ ਹਲੇ ਉਹ ਸੁੱਤੇ ਪਏ ਨੇ ਤੇ ਉਹ ਦੇਖਦੇ ਨੇ, ਸ਼ਾਇਦ ਦੇਖਦੇ ਹੋਣੇ ਵੀ ਕੀ ਰਿਐਕਸ਼ਨ ਹੈ ਕੀ ਨਹੀਂ ਹੈ, ਪਰ ਇਹਦੇ ਉੱਤੇ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਇਹ ਨਹੀਂ ਹੈ ਕਿ ਤੁਸੀਂ ਔਰਤ ਨੂੰ ਇੱਦਾਂ ਇੱਜ਼ਤ ਰੋਲ ਦਿਓ ਸਮਾਜ ਦੇ ਅੰਦਰ, ਭੇਡ ਕਹਿ ਤਾ, ਕੁਛ ਕਹਿ ਤਾ। ਘਰੇ ਜਾ ਕੇ ਕਹੋਗੇ ਆਪਣੀ ਭੈਣ ਨੂੰ ਵੀ ਤੂੰ ਭੇਡ ਆ? ਮਾਂ ਨੂੰ ਕਹੋਗੇ ਜਾ ਕੇ ਵੀ ਤੂੰ ਭੇਡ ਹੈਗੀ ਆ? ਨਹੀਂ ਕਹੋਗੇ, ਉੱਥੇ ਜਾ ਕੇ ਪੈਰੀਂ ਹੱਥ ਲਾਓਗੇ ਉਹਨਾਂ ਦੇ। ਪਹਿਲੀ ਗੱਲ ਤਾਂ ਉਹਨਾਂ ਨੂੰ ਨੋਟਿਸ ਭੇਜਾਂਗੇ, ਸਮਨ ਕਰਾਂਗੇ। Jazzy B ਨੂੰ ਚਾਹੀਦਾ ਆ ਕਿ ਉਹ ਮਾਫੀ ਮੰਗ ਲੈਣ ਸਮਾਜ ਦੀ ਮਹਿਲਾਵਾਂ ਤੋਂ ਕਿ ਉਹਨਾਂ ਤੋਂ ਗਲਤੀ ਹੋਈ ਹੈ ਇਹੋ ਜਿਹਾ ਵਰਡ ਯੂਜ਼ ਕਰਕੇ, ਜਾਂ ਫਿਰ ਆਪਣੇ ਗਾਣੇ ਦੇ ਅੰਦਰ ਇਹ ਵਰਡ ਨੂੰ ਰਿਪਲੇਸ ਕਰ ਦੇਣ।
ਇਹ ਤਾਂ ਮੇਨ ਹੁੱਕ ਲਾਈਨ ਇਹ ਹੈ ਕਿ ਤੂੰ ਕੀ ਜਾਣਦੀ ਭੇਡੇ, ਇਹ ਤਾਂ ਮੈਨੂੰ ਲੱਗਦਾ ਨਹੀਂ ਕਿ ਪੋਸੀਬਿਲਿਟੀ ਹੋਊਗੀ, ਜਾਂ ਤਾਂ ਡਿਲੀਟ ਕਰਨ ਦਾ ਹੀ ਆਪਸ਼ਨ ਹੋਊਗਾ ਉਹਨਾਂ ਕੋਲ।
ਮਾਫੀ ਮੰਗ ਲੈਣ, ਮਾਫੀ ਮੰਗ ਲੈਣ।
ਅੱਛਾ, ਇਹ ਆਪਸ਼ਨ ਹੈਗਾ ਉਹਨਾਂ ਦੇ ਕੋਲੇ ਵੀ ਗਾਣਾ ਪਿਆ ਰਵੇ, ਮਾਫੀ ਮੰਗ ਲਈ ਜਾਵੇ।
ਨਹੀਂ, ਮਾਫੀ ਮੰਗੀ ਜਾਵੇ, ਉਹਨਾਂ ਨੂੰ ਕਿਹਾ ਜਾਵੇ ਕਿ ਹਾਂ ਜੇ ਇਹ ਮਤਲਬ ਸਖਤ ਆਪਣੇ ਉੱਤੇ ਅੜੇ ਰਹੇ ਤਾਂ ਅਸੀਂ ਹੋਰ ਵੀ ਸਖਤੀ ਕਰਾਂਗੇ ਇਹਦੇ ਉੱਤੇ।
ਇਸ ਤੋਂ ਪਹਿਲਾਂ ਬਹੁਤ ਸਾਰੇ ਗਾਣੇ ਆਏ, ਕੋਈ ਕੁੜੀਆਂ ਨੂੰ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਈਵਨ ਹੁਣ ਤਾਂ ਅ, ਸਭ ਤੋਂ ਵੱਧ ਅ, ਚਮਕੀਲਾ ਦੇ ਉੱਪਰ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਸੀਗੇ। ਚਮਕੀਲਾ ਦਾ ਮਰਡਰ ਵੀ ਹੋਇਆ ਜਿਸ ਤਰੀਕੇ ਨਾਲ ਅਮਰ ਸਿੰਘ ਚਮਕੀਲੇ ਦਾ, ਔਰ ਉਹਦੇ 'ਤੇ ਫਿਲਮ ਵੀ ਅ, ਹੁਣ ਬਣ ਰਹੀ ਹੈ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਜਿਹੜੇ ਗਾਣੇ ਪਹਿਲਾਂ ਦੇ ਅਪਲੋਡ ਹੋਏ ਹੋਏ ਆ, ਕਿ ਤੁਸੀਂ ਉਹਨਾਂ ਨੂੰ ਲੈ ਕੇ ਵੀ ਕੋਈ ਨੋਟਿਸ ਲਾਓਗੇ ਕਿ ਭਾਈ ਆਹ ਜਿਹੜੀਆਂ ਚੀਜ਼ਾਂ YouTube ਦੇ ਉੱਪਰ ਪੋਸਟ ਹੋਈਆਂ ਹੋਈਆਂ, ਕਿਉਂਕਿ O T T ਦੇ ਉੱਪਰ ਕਿੱਥੇ ਕਿੱਥੇ ਮਤਲਬ ਸੈਂਸਰ ਲਾਉਣ ਦੀ ਤੁਸੀਂ ਕੋਸ਼ਿਸ਼ ਕਰੋਗੇ, ਜਾਂ ਉੱਥੇ ਤਾਂ ਪੋਸੀਬਿਲਿਟੀ ਨਹੀਂ ਹੋਣੀ?
ਇੱਕ ਟਾਂਕਾ ਪਹਿਲਾਂ ਹੀ ਲਾ ਲਿੱਤਾ ਜਾਵੇ ਤਾਂ ਕੱਪੜਾ ਅੱਗੇ ਫਟਦਾ ਨਹੀਂ ਹੈ। ਜੇ ਟਾਂਕਾ ਪਹਿਲਾਂ ਲੱਗਿਆ ਹੁੰਦਾ ਤਾਂ ਸ਼ਾਇਦ ਇੰਨਾ ਆਪਾਂ ਉਧੇੜ ਦੇਣਾ ਇਸ ਚੀਜ਼ ਨੂੰ। ਪਰ ਇਹ ਹਰੇਕ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ ਹੈ। ਪਰ ਜੇ ਸਾਡੇ ਵਰਗੇ ਗਾਣੇ ਲਾ ਕੇ ਉੱਚੇ ਓਪਨ ਜੀਪ ਦੇ ਅੰਦਰ ਚਲਾ ਕੇ ਜਾ ਰਹੇ ਨੇ, ਭੇਡ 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 ਹੋ ਰਹੀ ਹੈ, ਇਹ ਤੁਹਾਨੂੰ ਆਪ ਨੂੰ ਚੰਗਾ ਲੱਗ ਰਿਹਾ?
Jazzy B ਦਾ ਨਵਾਂ ਇੱਕ ਗਾਣਾ ਆਇਆ, ਉਹਦੇ ਨਾਲ ਵਿਵਾਦ ਜੁੜ ਗਿਆ ਕਿਉਂਕਿ ਮਹਿਲਾ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਭੇਜਿਆ ਗਿਆ, ਬਕਾਇਦਾ ਤੌਰ ਤੇ B O I ਨੂੰ ਲਿਖਿਆ ਗਿਆ ਕਿ ਜਾਂਚ ਪੜਤਾਲ ਕੀਤੀ ਜਾਵੇ। ਸਾਡੇ ਨਾਲ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਜੀ ਨੇ, ਗੱਲਬਾਤ ਕਰਦੇ ਹਾਂ। ਮੈਮ, ਸਵਾਗਤ ਹੈ ਬਹੁਤ ਬਹੁਤ pro punjab tv ਤੇ।
ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਜਾਂਚ ਕਰ ਕਰਨ ਵਾਸਤੇ ਲਿਖਿਆ ਹੈ, Jazzy B ਹੁਣਾਂ ਦਾ ਇੱਕ ਗਾਣਾ ਆਇਆ ਤੂੰ ਕੀ ਜਾਣਦੀ ਭੇਡੇ, ਕੀ ਤੁਹਾਨੂੰ ਕਿਸੇ ਨੇ ਕੋਈ ਕੰਪਲੇਂਟ ਇਸ ਨੂੰ ਲੈ ਕੇ ਕੀਤੀ ਜਾਂ ਤੁਸੀਂ ਆਪ ਹੀ ਨੋਟਿਸ ਲਿਆ ਇਸ ਗਾਣੇ ਦਾ? ਪੂਰਾ ਮਸਲਾ ਕੀ ਹੈ?
ਹਾਂਜੀ, ਇਹ ਨਾ ਮੇਰੇ ਕੋਲ ਬੜੇ ਟੈਲੀਫੋਨ ਆਉਣੇ ਸ਼ੁਰੂ ਹੋ ਗਏ ਕਿ ਇੱਦਾਂ ਦਾ ਕੋਈ ਵਰਡ ਯੂਜ਼ ਕੀਤਾ ਕੁੜੀਆਂ ਦੇ ਬਾਰੇ। ਫਿਰ ਕਿਸੇ ਐਨ ਜੀ ਓਜ਼ ਨੇ ਵੀ ਅਪਰੋਚ ਕੀਤਾ, ਫਿਰ ਕੁਝ ਜਥੇਬੰਦੀਆਂ ਨੇ ਵੀ ਕਿਹਾ ਕਿ ਅਸੀਂ ਜੀ ਪੁਤਲੇ ਵੀ ਸਾੜੇ ਨੇ ਤੇ ਤੁਸੀਂ ਮਹਿਲਾ ਕਮਿਸ਼ਨ ਦੀ ਤਰਫ ਤੋਂ ਇਹਦੇ ਉੱਤੇ ਆਬਜੈਕਸ਼ਨ ਲਓ। ਮੈਂ ਗਾਣਾ ਸੁਣਿਆ ਤੇ ਮੈਨੂੰ ਆਪ ਲੱਗਿਆ ਕਿ ਇਹ ਜਿਹੜਾ ਵਰਡ ਯੂਜ਼ ਕੀਤਾ ਭੇਡ ਫੋਰ ਲੜਕੀਆਂ, ਇਹ ਬਹੁਤ ਹੀ ਸ਼ਰਮਨਾਕ ਵਰਡ ਹੈ, ਇਹ ਨਹੀਂ ਯੂਜ਼ ਕਰਨਾ ਚਾਹੀਦਾ ਇੱਦਾਂ।
ਔਰ ਹੁਣ ਤੱਕ ਕੋਈ ਤੁਹਾਨੂੰ ਕਾਲ ਆਇਆ ਜਾਂ ਕੋਈ ਉਹਨਾਂ ਦੇ ਵੱਲੋਂ ਸੁਨੇਹਾ ਆਇਆ ਜਾਂ ਕੀ ਪ੍ਰੋਸੀਜਰ ਕੀ ਹੋਇਆ ਹੁਣ ਤੱਕ?
ਨਹੀਂ, ਗੱਲ ਇਹ ਕਿ ਅਸੀਂ ਕੰਪਲੇਨ ਪਾਈ ਹੈ, ਬੀਓਆਈ ਨੂੰ ਪਾਈ ਹੋਈ ਹੈ ਔਰ ਉਹਨਾਂ ਨੂੰ ਸੈਕਿੰਡ ਰਿਮਾਈਂਡਰ ਵੀ ਭੇਜਿਆ ਆ, ਔਰ ਜਦੋਂ ਉਹਨਾਂ ਦਾ ਰਿਸਪੌਂਸ ਆਉਂਦਾ ਦਰਿਆਫਤ ਕਰਕੇ ਵੀ ਕੀ ਹੈਗਾ, ਫਿਰ ਅਸੀਂ ਡਾਇਰੈਕਟਲੀ ਵੀ jazzy b ਨੂੰ ਤੇ ਉਹਨਾਂ ਦੀ ਜਿਹੜੀ ਕੰਪਨੀ ਹੈਗੀ ਉਹਨਾਂ ਨੂੰ ਅਸੀਂ ਮੈਸੇਜ ਭੇਜਾਂਗੇ।
ਕੋਈ ਉਹਨਾਂ ਦੇ ਵੱਲੋਂ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਨਹੀਂ ਹੋਈ ਕਿ ਗੱਲਬਾਤ ਹੋ ਜਾਵੇ ਕੁਛ, ਜਾਂ jazzy b ਉਹਨਾਂ ਦੇ ਵੱਲੋਂ ਕੋਈ ਅਪਰੋਚ ਹੁਣ ਤੱਕ?
ਨਹੀਂ, ਹਲੇ ਉਹ ਸੁੱਤੇ ਪਏ ਨੇ ਤੇ ਉਹ ਦੇਖਦੇ ਨੇ, ਸ਼ਾਇਦ ਦੇਖਦੇ ਹੋਣੇ ਵੀ ਕੀ ਰਿਐਕਸ਼ਨ ਹੈ ਕੀ ਨਹੀਂ, ਪਰ ਇਹਦੇ ਉੱਤੇ ਬਹੁਤ ਸਖਤ ਕਾਰਵਾਈ ਕੀਤੀ ਜਾਏਗੀ। ਇਹ ਨਹੀਂ ਹੈ ਕਿ ਤੁਸੀਂ ਔਰਤ ਨੂੰ ਇੱਦਾਂ ਇੱਜ਼ਤ ਰੋਲ ਦਿਓ ਸਮਾਜ ਦੇ ਅੰਦਰ, ਭੇੜ ਕਹਿ ਤਾ, ਕੁਛ ਕਹਿ ਤਾ। ਘਰੇ ਜਾ ਕੇ ਕਹੋਗੇ ਆਪਣੀ ਭੈਣ ਨੂੰ ਵੀ ਤੂੰ ਭੇੜ ਆ? ਮਾਂ ਨੂੰ ਕਹੋਗੇ ਜਾ ਕੇ ਵੀ ਤੂੰ ਭੇੜ ਹੈਗੀ ਆ? ਨਹੀਂ ਕਹੋਗੇ, ਉੱਥੇ ਆ ਕੇ ਪੈਰੀਂ ਹੱਥ ਲਾਓਗੇ ਉਹਨਾਂ ਦੇ, ਹਨਾ? ਤੇ ਇਸੇ ਤਰ੍ਹਾਂ ਜਿਹੜੇ ਆਪਣੇ ਔਰਤਾਂ ਦੀ ਇੱਜ਼ਤ ਕਰਦੇ ਹੋ ਤਾਂ ਬਾਹਰ ਦੀਆਂ ਔਰਤਾਂ ਦੀ ਵੀ ਇੱਜ਼ਤ ਕਰਨੀ ਸਿੱਖੋ।
ਬੀ ਬੀਓਆਈ ਨੂੰ ਤੁਸੀਂ ਲਿਖਿਆ ਜਾਂਚ ਕਰਨ ਵਾਸਤੇ, ਦੋ ਦਿਨ ਦਾ ਸਮਾਂ ਸੀਗਾ ਤੁਸੀਂ ਦਿੱਤਾ ਔਰ ਉਹ ਸਮਾਂ ਪੂਰਾ ਹੋ ਗਿਆ ਸੀ, ਹੁਣ ਫਿਰ ਰਿਮਾਈਂਡਰ ਨੋਟਿਸ ਭੇਜਿਆ ਤੁਸੀਂ?
ਦੋ ਦਿਨ ਦਾ ਨਹੀਂ ਜੀ, ਇਹ ਇੱਕ ਹਫ਼ਤੇ ਦਾ ਸੀਗਾ, ਉਹ ਪੂਰਾ ਹੋ ਗਿਆ ਤੇ ਵਿੱਚ ਦੋ ਚਾਰ ਛੁੱਟੀਆਂ ਵੀ ਆ ਗਈਆਂ ਸੀਗੀਆਂ, ਤਿੰਨ ਚਾਰ, ਚਲੋ ਕੋਈ ਗੱਲ ਨਹੀਂ।
ਇੱਕ ਹਫ਼ਤੇ ਦਾ।
ਅਸੀਂ ਅੱਜ ਸਵੇਰੇ ਸੈਕਿੰਡ ਰਿਮਾਈਂਡਰ ਭੇਜਿਆ ਔਰ ਉਹਦੇ ਤੇ ਵੀ ਲਿਖਿਆ ਕਿ ਤੁਸੀਂ ਸਾਨੂੰ ਤਿੰਨ ਦਿਨ ਦੇ ਅੰਦਰ ਅੰਦਰ ਇਹਦੀ ਰਿਪੋਰਟ ਦਿਓ ਔਰ ਫਿਰ ਦੇਖਦੇ ਹਾਂ ਕੀ ਹੈਗਾ ਤੇ ਉਸ ਤੋਂ ਬਾਅਦ ਅਸੀਂ ਸੈਕਿੰਡ ਐਕਸ਼ਨ ਲਵਾਂਗੇ।
ਕੀ ਮਤਲਬ ਕਿਸ ਤਰ੍ਹਾਂ ਦਾ ਐਕਸ਼ਨ ਤੁਸੀਂ ਲੈ ਸਕਦੇ ਹੋ ਜਾਂ ਕੀ ਅੱਗੇ ਅਗੇਂਸਟ ਅੱਗੇ ਕਾਰਵਾਈ ਹੋ ਸਕਦੀ ਹੈ?
ਦੇਖੋ, ਇੱਕ ਤੇ ਪਹਿਲੀ ਗੱਲ ਤਾਂ ਉਹਨਾਂ ਨੂੰ ਨੋਟਿਸ ਭੇਜਾਂਗੇ, ਸਮਨ ਕਰਾਂਗੇ। jazzy b ਨੂੰ ਚਾਹੀਦਾ ਆ ਕਿ ਉਹ ਮਾਫੀ ਮੰਗ ਲੈਣ ਸਮਾਜ ਦੀ ਮਹਿਲਾਵਾਂ ਤੋਂ ਕਿ ਉਹਨਾਂ ਤੋਂ ਗਲਤੀ ਹੋਈ ਹੈ ਇਹੋ ਜਿਹਾ ਵਰਡ ਯੂਜ਼ ਕਰਕੇ, ਜਾਂ ਫਿਰ ਆਪਣੇ ਗਾਣੇ ਦੇ ਅੰਦਰ ਇਹ ਵਰਡ ਨੂੰ ਰਿਪਲੇਸ ਕਰ ਦੇਣ।
ਪਰ ਉਹ ਤਾਂ ਪੋਸਟ ਹੋ ਗਿਆ, ਉਹ ਤਾਂ ਡਿਲੀਟ ਹੋ ਕੇ ਦੁਬਾਰਾ ਕੀਤਾ ਜਾ ਸਕਦਾ, ਕਿਉਂਕਿ ਉਹ ਤਾਂ ਮੇਨ ਹੁੱਕ ਲਾਈਨ ਹੀ ਇਹ ਹੈ ਕਿ ਤੂੰ ਕੀ ਜਾਣਦੀ ਭੇਡੇ। ਇਹ ਤਾਂ ਮੈਨੂੰ ਲੱਗਦਾ ਨਹੀਂ ਕਿ ਪੋਸੀਬਿਲਿਟੀ ਹੋਊਗੀ, ਜਾਂ ਤਾਂ ਡਿਲੀਟ ਕਰਨ ਦਾ ਹੀ ਆਪਸ਼ਨ ਹੋਊਗਾ ਉਹਨਾਂ ਕੋਲ।
ਮਾਫੀ ਮੰਗ ਲੈਣ, ਮਾਫੀ ਮੰਗ ਲੈਣ।
ਅੱਛਾ, ਇਹ ਆਪਸ਼ਨ ਹੈਗਾ ਉਹਨਾਂ ਦੇ ਕੋਲੇ ਵੀ ਗਾਣਾ ਪਿਆ ਰਵੇ, ਮਾਫੀ ਮੰਗ ਲਈ ਜਾਵੇ।
ਨਹੀਂ, ਮਾਫੀ ਮੰਗੀ ਜਾਵੇ, ਉਹਨਾਂ ਨੂੰ ਕਿਹਾ ਜਾਵੇ ਕਿ ਹਾਂ ਜੇ ਇਹ ਮਤਲਬ ਸਖਤ ਆਪਣੇ ਉੱਤੇ ਅੜੇ ਰਹੇ ਫਿਰ ਅਸੀਂ ਹੋਰ ਵੀ ਸਖਤੀ ਕਰਾਂਗੇ ਇਹਦੇ ਉੱਤੇ।
ਅੱਛਾ, ਜੇ ਮਾਫੀ ਰਿਟਨ ਦੇ ਵਿੱਚ ਜਾਂ ਕੋਈ ਤੁਹਾਡੇ ਕੋਲੇ ਆਉਣ ਜਾਂ ਕੋਈ ਕਨਵਰਸੇਸ਼ਨ ਹੋ ਜੇ ਫੋਨ ਦੇ ਉੱਪਰ, ਉਹਦੇ ਨਾਲ ਚੱਲ ਜੂਗਾ ਕੰਮ?
ਫੋਨ ਦੇ ਉੱਤੇ ਨਹੀਂ ਜੀ, ਇਹ ਉਹਨਾਂ ਦਾ ਚਾਹੇ ਕੰਪਨੀ ਦਾ ਕੋਈ ਰਿਪਰੈਜ਼ੈਂਟੇਟਿਵ ਆਵੇ, ਚਾਹੇ jazzy b ਨੂੰ ਆਉਣਾ ਪਵੇ, ਕੰਪਨੀ ਦੀ ਤਰਫ ਤੋਂ ਕੋਈ ਬੰਦਾ ਆ ਕੇ ਇਸ ਚੀਜ਼ ਦੇ ਉੱਤੇ ਸਾਨੂੰ ਰਿਟਨ ਲੈਟਰ ਦੇ ਦੇਵੇ ਕਿ ਅਸੀਂ ਮਾਫੀ ਮੰਗਦੇ ਹਾਂ ਔਰ ਅੱਗੇ ਤੋਂ ਅਸੀਂ ਇਹੋ ਜਿਹਾ ਵਰਡ ਇਸਤੇਮਾਲ ਨਹੀਂ ਕਰਾਂਗੇ।
ਜੇ ਮਾਫੀ ਮੰਗ ਲੈਂਦੇ ਆ ਫਿਰ ਚੱਲਦਾ ਰਵੇ ਭਾਵੇਂ ਇੱਕ ਵਾਰ, ਪਰ ਰਿਟਨ ਦੇ ਵਿੱਚ ਇਹ ਹੋ ਜਾਊਗਾ ਵੀ ਇਹਦੇ ਤੇ ਉਹਨਾਂ ਨੇ ਅਪੋਲੋਜਾਈਜ਼ ਕਰ ਲਿਆ।
ਦੇਖੋ, ਮਾਫੀ ਮੰਗਣ ਦਾ ਗੱਲ ਇਹ ਹੁੰਦੀ ਹੈ ਕਿ ਤੁਸੀਂ ਇਸ ਚੀਜ਼ ਨੂੰ ਖੁਦ ਹੀ ਮਹਿਸੂਸ ਕੀਤਾ ਕਿ ਹਾਂ ਇਹ ਬੁਰਾ ਵਰਡ ਯੂਜ਼ ਕੀਤਾ, ਸ਼ਾਇਦ ਅੱਗੇ ਤੋਂ ਇਹੋ ਜਿਹਾ ਕੰਮ ਨਹੀਂ ਕੀਤਾ ਜਾਏਗਾ। ਇਹ ਬਾਕੀ ਅਗਲਿਆਂ ਨੂੰ ਵੀ, ਦੂਜੇ ਸਿੰਗਰਾਂ ਨੂੰ ਵੀ ਇਸ ਗੱਲ ਦਾ ਇੱਕ ਸੁਨੇਹਾ ਹੀ ਹੋ ਜਾਂਦਾ ਕਿ ਇਹ ਜਿਹਾ ਇਸਤੇਮਾਲ ਇਹੋ ਜਿਹਾ ਔਰਤਾਂ ਦੀ ਇੱਜ਼ਤ ਦੇ ਖਿਲਾਫ ਨਹੀਂ ਕਰਨਾ ਚਾਹੀਦਾ।
ਹੋਰ ਵੀ ਬਹੁਤ ਸਾਰੇ ਗਾਣੇ ਇਸ ਤੋਂ ਪਹਿਲਾਂ ਵੀ ਆਏ, ਚਲੋ ਤੁਹਾਨੂੰ ਤਾਂ ਥੋੜ੍ਹਾ ਟਾਈਮ ਹੀ ਹੋਇਆ ਚਾਰਜ ਸੰਭਾਲਿਆਂ ਨੂੰ, ਇਸ ਤੋਂ ਪਹਿਲਾਂ ਬਹੁਤ ਸਾਰੇ ਗਾਣੇ ਆਏ, ਕੋਈ ਕੁੜੀਆਂ ਨੂੰ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਈਵਨ ਹੁਣ ਤਾਂ ਸਭ ਤੋਂ ਵੱਧ ਚਮਕੀਲਾ ਦੇ ਉੱਪਰ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਸੀਗੇ, ਚਮਕੀਲਾ ਦਾ ਮਰਡਰ ਵੀ ਹੋਇਆ ਜਿਸ ਤਰੀਕੇ ਨਾਲ ਅਮਰ ਸਿੰਘ ਚਮਕੀਲੇ ਦਾ, ਔਰ ਉਹਦੇ 'ਤੇ ਫਿਲਮ ਵੀ ਹੁਣ ਬਣ ਰਹੀ ਹੈ। ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਜਿਹੜੇ ਗਾਣੇ ਪਹਿਲਾਂ ਦੇ ਅਪਲੋਡ ਹੋਏ ਹੋਏ ਆ, ਕਿ ਤੁਸੀਂ ਉਹਨਾਂ ਨੂੰ ਲੈ ਕੇ ਵੀ ਕੋਈ ਨੋਟਿਸ ਲਾਉਂਗੇ ਕਿ ਭਾਈ ਆਹ ਜਿਹੜੀਆਂ ਚੀਜ਼ਾਂ YouTube ਦੇ ਉੱਪਰ ਪੋਸਟ ਹੋਈਆਂ ਹੋਈਆਂ, ਕਿਉਂਕਿ O T T ਦੇ ਉੱਪਰ ਕਿੱਥੇ ਕਿੱਥੇ ਮਤਲਬ ਸੈਂਸਰ ਲਾਉਣ ਦੀ ਤੁਸੀਂ ਕੋਸ਼ਿਸ਼ ਕਰੋਗੇ ਜਾਂ ਉੱਥੇ ਤਾਂ ਪੋਸੀਬਿਲਿਟੀ ਨਹੀਂ ਹੋਣੀ?
ਦੇਖੋ, ਤੁਸੀਂ ਸੁਣਿਆ ਹੋਣਾ ਨਾ, ਕਹਿੰਦੇ ਕਿ ਇੱਕ ਟਾਂਕਾ ਪਹਿਲਾਂ ਹੀ ਲਾ ਲਿੱਤਾ ਜਾਵੇ ਤਾਂ ਕੱਪੜਾ ਅੱਗੇ ਫਟਦਾ ਨਹੀਂ ਹੈ। ਜੇ ਟਾਂਕਾ ਪਹਿਲਾਂ ਲੱਗਿਆ ਹੁੰਦਾ ਤਾਂ ਸ਼ਾਇਦ ਇੰਨਾ ਆਪਾਂ ਉਧੇੜ ਦੇਣਾ ਇਸ ਚੀਜ਼ ਨੂੰ। ਇਹ ਐਕਸੈਪਟੈਂਸ ਜਿਹੜੀ ਹੈ ਲੋਕਾਂ ਨੇ ਆਪਸ 'ਚ ਸਮਾਜ ਦੇ ਅੰਦਰ ਕਰ ਲਈ ਵੀ ਚਲੋ ਇਹ ਇਹ ਠੀਕ ਹੈ। ਮੈਂ ਤਾਂ ਇਹ ਗੱਲ ਕਹੂੰਗੀ, ਇਕੱਲਾ ਮਹਿਲਾਵਾਂ ਨੂੰ ਤਾਂ ਇਹਨਾਂ ਦੇ ਖਿਲਾਫ ਹੋਣਾ ਹੀ ਹੈ, ਲੇਕਿਨ ਜਿਹੜੇ ਵੀਰ ਸੁਣਦੇ ਵੀ ਨੇ ਜਾਂ ਫਾਦਰ ਸੁਣਦੇ ਨੇ ਘਰੇ, ਉਹ ਨਹੀਂ ਕਹਿ ਸਕਦੇ ਉੱਠ ਕੇ ਕਿ ਤੁਸੀਂ ਕਿਉਂ ਇਹੋ ਜਿਹੀ ਕੁੜੀਆਂ ਦੇ ਬਾਰੇ ਕਿਉਂ ਬੋਲ ਰਹੇ ਹੋ। ਜਿਹੜੇ ਤੇ ਅਣਖੀ ਹੈਗੇ ਨੇ ਨਾ, ਉਹ ਉੱਠਣਗੇ, ਉਹ ਕਹਿਣਗੇ ਕਿ ਸਾਡੀ ਮਾਵਾਂ ਭੈਣਾਂ ਦੇ ਲਈ ਤੂੰ ਕਿਉਂ ਇਹੋ ਜਿਹੇ ਇਸਤੇਮਾਲ, ਇਹੋ ਜਿਹੇ ਵਰਡ ਯੂਜ਼ ਹੁੰਦੇ। ਅੱਜ ਮੈਂ jazzy B ਦੀ ਗੱਲ ਨਹੀਂ ਕਰ ਰਹੀ ਹਾਂ, ਚਾਹੇ ਕੋਈ ਵੀ ਬੰਦਾ ਹੋਵੇ, ਕੋਈ ਵੀ ਸਿੰਗਰ ਹੋਵੇ, ਇਹੋ ਜਿਹੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਸਮਾਜ ਦੇ ਅੰਦਰ। ਔਰਤ ਨੂੰ ਇੱਕ ਇੱਜ਼ਤ ਨਾਲ ਦੇਖੋ। ਤੁਸੀਂ ਗੁਰੂ ਪੀਰਾਂ ਦੀ ਧਰਤੀ ਤੋਂ ਹੋ, ਤੁਸੀਂ ਉਸ ਸਿੱਖੀ ਚੋਂ ਜਿੱਥੇ ਕਿ ਸਾਨੂੰ ਗੁਰੂਆਂ ਨੇ ਵੀ ਇਹੀ ਸਿਖਾਇਆ ਕਿ ਜਿਹੜੀ ਔਰਤ ਦੇ ਦਰਜਾ ਆ ਸਮਾਜ ਸਭ ਤੋਂ ਵੱਡਾ ਦਰਜਾ ਹੈ, ਉਹਨੂੰ ਇਸਤੇਮਾਲ ਕਰੋ ਉਸ ਚੀਜ਼ ਨੂੰ, ਜਿਹੜੀ ਸਾਡੀ ਗੁਰੂ ਦੀ ਸਿੱਖਿਆ ਹੈ ਉਸ ਨੂੰ ਵੀ ਯਾਦ ਕਰੋ ਔਰ ਤਾਂ ਆਪਣੇ ਗਾਣੇ ਲਿਖੋ, ਤਾਂ ਉਸ ਦੀ ਇਹੋ ਜਿਹੇ ਲੱਛਣ ਕਰੋ ਤੁਸੀਂ।
ਜਿਹੜੇ ਮੈਮ ਜਿਵੇਂ ਹੁਣ ਆਹ ਥੋੜ੍ਹੇ ਕੁ ਦਿਨ ਪਹਿਲਾਂ, ਮੈਨੂੰ ਲੱਗਦਾ ਤਿੰਨ ਚਾਰ ਦਿਨ ਪਹਿਲਾਂ, ਹਫ਼ਤਾ ਦੇ ਕਰੀਬ ਜਾਂ ਥੋੜ੍ਹੇ ਕੁ ਦਿਨ ਪਹਿਲਾਂ ਇਹਨਾਂ ਦਾ ਇਹ ਗਾਣਾ ਰਿਲੀਜ਼ ਹੋਇਆ। ਇਸ ਤੋਂ ਪਹਿਲਾਂ ਦੇ ਜਿਹੜੇ ਗਾਣੇ ਆ, ਕਿਸੇ ਨੇ ਕੁਝ ਜਿਵੇਂ ਡੈਰੋਗੇਟਰੀ ਸ਼ਬਦ ਬਹੁਤ ਸਾਰੇ ਵਰਤੇ ਹੋਏ ਆ, ਕਿ ਉਹਨਾਂ ਨੂੰ ਲੈ ਕੇ ਵੀ ਤੁਸੀਂ ਕੁਝ ਨੋਟਿਸ ਜਾਂ ਉਹਨਾਂ ਨੂੰ ਇਹ ਕਹੋਗੇ ਕਿ ਭਾਈ ਅੱਗੇ ਤੋਂ ਧਿਆਨ ਰੱਖੋ ਇਹਨਾਂ ਚੀਜ਼ਾਂ ਦਾ, ਪਿੱਛੇ ਜੋ ਹੋ ਗਿਆ ਸੋ ਹੋ ਗਿਆ?
ਅਸੀਂ ਦੇਖੋ ਸੈਂਸਰਸ਼ਿਪ ਨੂੰ ਤਾਂ ਜ਼ਰੂਰ ਲਿਖਾਂਗੇ ਇਸ ਚੀਜ਼ ਦੇ ਬਾਰੇ, ਠੀਕ ਹੈ, ਕਿਉਂਕਿ ਉਹ ਪਹਿਲੀ ਰੋਕ ਹੀ ਸੈਂਸਰਸ਼ਿਪ ਤੇ ਲੱਗਦੀ ਹੁੰਦੀ ਹੈ ਇਹ ਚੀਜ਼ਾਂ ਦੀ, ਕਿ ਤੁਸੀਂ ਉਹ ਕਿਉਂ ਰੋਕ ਨਹੀਂ ਲਾਉਂਦੇ ਇਸ ਚੀਜ਼ਾਂ ਨੂੰ। ਇੱਦਾਂ ਤਾਂ ਅਸੀਂ ਲਵਾਂਗੇ ਕਦਮ ਇਹੋ ਜਿਹਾ।
YouTube ਦੇ ਉੱਪਰ ਮੇਰਾ ਖਿਆਲ, ਕਿਉਂਕਿ YouTube ਤੇ ਤਾਂ ਕੋਈ ਵੀ ਆਪਦੀ ਕੰਪਨੀ ਬਣਾ ਕੇ ਰਜਿਸਟਰਡ ਕਰਾ ਕੇ ਕੋਈ ਵੀ ਕੁਝ ਪੋਸਟ ਕਰ ਦਿੰਦਾ। ਤੁਹਾਨੂੰ ਲੱਗਦਾ ਕਿ ਇਸ ਨੂੰ ਲੈ ਕੇ ਵੀ ਕੁਝ ਸੈਂਸਰ ਬੋਰਡ, ਕੁਝ ਕੰਪਨੀ ਦੇ ਨਾਲ ਜਿਹੜਾ ਟਾਈ ਅਪ ਹੋਵੇ ਔਰ ਕੁਛ ਨਾ ਕੁਛ ਸੈਂਸਰ ਹੋ ਕੇ ਚੀਜ਼ਾਂ ਜਾਣ, ਕਿਉਂਕਿ ਜਿਹਦਾ ਜੀ ਕਰਦਾ ਜੋ ਮਰਜ਼ੀ ਪੋਸਟ ਕੀਤਾ ਜਾ ਰਿਹਾ ਔਰ ਮਿਲੀਅਨਸ ਦੇ ਵਿੱਚ ਵਿਊ ਵਿਊਜ਼ ਨੇ ਉਸ ਚੀਜ਼ ਦੇ?
ਦੇਖੋ, ਇਹ ਬੜਾ ਵਾਸਟ ਹੈਗਾ ਮੀਡੀਆ, ਮੀਡੀਆ ਪਲੇਟਫਾਰਮ ਹੀ ਬਹੁਤ ਜ਼ਿਆਦਾ ਵਾਸਟ ਹੈ ਸੋਸ਼ਲ ਮੀਡੀਆ ਜਿਹੜਾ ਹੈਗਾ ਆ।
ਸੋਸ਼ਲ ਮੀਡੀਆ
ਮੈਂ ਤਾਂ ਇਹੀ ਕਰੂੰਗੀ ਕਿ ਜੇ ਜੇ ਮੈਂ ਆ ਮੈਂ ਦੇਖਣਾ ਹੋਵੇ, ਮੈਂ ਕਹੂੰਗੀ ਮੈਂ ਦੇਖਣਾ ਹੀ ਨਹੀਂ ਇਹ ਗਾਣਾ ਜਿਹਦੇ ਅੰਦਰ ਕਿਹੋ ਜਿਹਾ ਕੋਈ ਲੋਕੀ ਗੱਲ ਕਰ ਰਹੇ ਨੇ। ਪਰ ਇਹ ਹਰੇਕ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਵੀ ਸਮਝਣੀ ਚਾਹੀਦੀ ਹੈ। ਪਰ ਜੇ ਸਾਡੇ ਵਰਗੇ ਗਾਣੇ ਲਾ ਕੇ ਉੱਚੇ ਓਪਨ ਜੀਪ ਦੇ ਅੰਦਰ ਚਲਾ ਕੇ ਜਾ ਰਹੇ ਨੇ, ਭੇੜ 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 ਹੋ ਰਹੀ ਹੈ, ਇਹ ਤੁਹਾਨੂੰ ਆਪ ਨੂੰ ਚੰਗਾ ਲੱਗ ਰਿਹਾ ਸੁਣਨਾ? ਨਹੀਂ ਚੰਗਾ ਲੱਗਦਾ। ਤੇ ਮੈਂ ਇਸੇ ਕਰਕੇ ਕਹਿੰਦੀ ਜਿਹੜੀ ਯੰਗ ਜਨਰੇਸ਼ਨ ਹੈ, ਮੈਂ ਉਹਨਾਂ ਨੂੰ ਕਹੂੰਗੀ ਤੁਸੀਂ ਇਹਨੂੰ ਰੋਕੋ। ਇਹ ਤੁਹਾਡੇ ਘਰੇ ਵੀ ਘਰੇ ਭੈਣ ਹੈਗੀ ਆ, ਉਹ ਭੇੜ ਨਹੀਂ ਹੈਗੀ ਆ, ਠੀਕ ਹੈ ਨਾ। ਜਿੱਦਣ ਭੈਣ ਦਾ ਵਿਆਹ ਹੁੰਦਾ, ਭਰਾ ਸਭ ਤੋਂ ਪਹਿਲਾਂ ਰੋਂਦਾ, ਪਰ ਇਹ ਨਹੀਂ ਕਹਿੰਦਾ ਵੀ ਚਲੋ ਭੇੜ ਚਲੀ ਗਈ, ਘਰੋਂ ਚਲੀ ਗਈ, ਠੀਕ ਹੈ ਨਾ। ਤੇ ਇਸ ਕਰਕੇ ਜੇ ਭਰਾ ਉਸ ਟਾਈਮ ਰੋ ਸਕਦਾ ਕਿ ਮੇਰੀ ਭੈਣ ਘਰੋਂ ਜਾ ਰਹੀ ਹੈ, ਇੱਦੋਂ ਵੀ ਰੋ ਕੇ ਮੇਰੀ ਭੈਣ ਦੇ ਲਈ ਇਹੋ ਜਿਹਾ ਵਰਡ ਵੀ ਕਿਸੇ ਨੇ ਯੂਜ਼ ਕੀਤਾ, ਤੇ ਇਸ ਕਰਕੇ ਇਹੋ ਜਿਹੇ ਜਿਹੜੇ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ ਇਸ ਚੀਜ਼ ਨੂੰ।
ਪਰ ਜਿਵੇਂ O T T platform ਤੇ ਕੋਈ ਫਿਲਮਾਂ ਆ ਰਹੀਆਂ, ਉਹਨਾਂ ਨੂੰ ਲੈ ਕੇ ਕੀ ਕਰੋਗੇ? ਕਿਉਂਕਿ ਹੁਣ ਜਿਵੇਂ ਚਮਕੀਲੇ ਤੇ, ਕਿਉਂਕਿ ਸਭ ਤੋਂ ਵੱਧ ਇਲਜ਼ਾਮ ਚਮਕੀਲੇ ਤੇ ਇਸ ਤਰ੍ਹਾਂ ਦੇ ਲੱਗਦੇ ਸੀ, ਹਾਲਾਂਕਿ ਬਹੁਤ ਚੰਗੇ ਗਾਣੇ ਵੀ ਸੀ ਉਹਦੇ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਜਾਂ ਹੋਰ ਵੀ ਚੰਗੇ ਗੀਤ ਵੀ ਸੀ, ਪਰ ਉੱਥੇ ਦੂਜੇ ਪਾਸੇ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਗੀਤ ਸੀਗੇ ਜਿਹੜੇ ਸ਼ਾਇਦ ਮੈਂ ਔਨ ਸਕਰੀਨ ਨਹੀਂ ਕਹਿ ਸਕਦਾ ਇਹੋ ਜਿਹੇ ਵੀ, ਪਰ ਉਹਨਾਂ ਦੇ ਉੱਪਰ ਵੀ ਜਿਵੇਂ ਹੁਣ ਫਿਲਮ ਵੀ ਬਣੀ, ਪਤਾ ਨਹੀਂ ਉਹਨਾਂ ਗੀਤਾਂ ਦਾ ਜ਼ਿਕਰ ਉਹਨਾਂ ਨੇ ਕਰਿਆ ਕਿ ਨਹੀਂ ਕਰਿਆ।
ਮੈਂ ਮੰਨਦੀ ਹਾਂ ਇਸ ਚੀਜ਼ ਨੂੰ ਕਿ ਪੁਰਾਣੇ ਟਾਈਮ ਦੇ ਵੀ ਇਹੋ ਜਿਹੇ ਕੰਮ ਚੱਲਦੇ ਰਹੇ ਨੇ, ਪਰ ਮੇਰਾ ਤਾਂ ਮਤਲਬ ਹੁਣ ਦੇ ਟਾਈਮ ਤੋਂ ਹੈ ਕਿ ਜਿਹੜੀ ਕਮਿੰਗ ਜਨਰੇਸ਼ਨ ਹੈ, ਉਹਨਾਂ ਨੂੰ ਇਸ ਚੀਜ਼ ਤੋਂ ਸਬਕ ਸਿੱਖਣਾ ਚਾਹੀਦਾ ਔਰ ਆਪਣੇ ਸਮਾਜ ਦੇ ਅੰਦਰ ਆਪਣੀ ਭੈਣਾਂ ਲਈ ਖੜਾ ਹੋਣਾ ਚਾਹੀਦਾ ਔਰ ਸਾਨੂੰ ਜਿਹੜੀ ਹੈ ਇੱਜ਼ਤ, ਮਾਨ ਤਾਨ, ਪਿਆਰ ਜਿਹੜਾ ਆ ਉਹ ਉਹਦਾ ਬਰਕਰਾਰ ਰੱਖਣਾ, ਉਸ ਨੂੰ ਵਾਪਿਸ ਲੈ ਕੇ ਆਉਣਾ, ਨਾ ਕਿ ਉਸ ਨੂੰ ਇੱਦਾਂ ਫੈਲਾ ਫੈਲਾ ਕੇ ਕਰਕੇ ਹੋਰ ਉਧੇੜ ਉਧੇੜ ਕੇ ਸਮਾਜ ਨੂੰ ਖਰਾਬ ਕਰਨਾ ਚਾਹੀਦਾ।
ਕੋਈ ਤੁਸੀਂ ਮੀਟਿੰਗ ਵੀ ਕਰੋਗੇ ਸਿੰਗਰਸ ਦੇ ਨਾਲ ਵੀ ਆਉਣ ਵਾਲੇ ਦਿਨਾਂ 'ਚ? ਕੁਝ ਹੈ ਇਦਾਂ ਦਾ ਪਲਾਨ ਵੀ ਕਿ ਆਹ ਸ਼ਬਦ ਜਿਹੜੇ ਚੁਣਿੰਦਾ ਕੁਝ ਸ਼ਬਦ ਛਾਂਟ ਲਏ ਜਾਣ ਕਿ ਭਾਈ ਪੰਜਾਬੀ ਗਾਣਿਆਂ ਦੇ ਵਿੱਚ ਇਹਨਾਂ ਦੀ ਵਰਤੋਂ ਨਾ ਕੀਤੀ ਜਾਵੇ?
ਦੇਖੋ, ਮੈਂ ਹਾਲੇ ਤੱਕ ਤੇ ਇਹਦਾ ਨਹੀਂ ਹਲੇ ਕੁਝ ਵੀ ਇੱਦਾਂ ਦਾ ਚੌਕ ਆਊਟ ਕੀਤਾ, ਲੇਕਿਨ ਜ਼ਰੂਰਤ ਪਈ, ਅਗਰ ਲੱਗਦਾ ਆ ਕਿ ਉਹਨਾਂ ਦੀ ਤਰਫ ਤੋਂ ਕੋਈ ਇੱਦਾਂ ਦਾ, ਹਾਲਾਂਕਿ ਮੈਨੂੰ ਤਾਂ ਬੜੇ ਲੋਕਾਂ ਨੇ ਇਹ ਵੀ ਫੋਨ ਕਰਕੇ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ ਜੀ, ਠੀਕ ਹੈ, ਕਿ ਇੱਦਾਂ ਦੇ ਇਸਤੇਮਾਲ ਨਹੀਂ ਹੋਣੇ ਚਾਹੀਦੇ, ਪਰ ਨਾਲ ਦੇ ਨਾਲ ਇਹ ਵੀ ਕਿਹਾ ਕਿ ਇਹ ਜਿਹੜੇ ਪੁਰਾਣੀਆਂ ਸਿੱਠਣੀਆਂ ਸੀ ਜੀ, ਬੋਲੀਆਂ ਸੀ ਜੀ ਐਂਡ ਆਲ। ਮੈਂ ਹਰ ਚੀਜ਼ ਨੂੰ ਇਹੀ ਕਹਿੰਦੀ ਹਾਂ ਵੀ ਮੈਂ ਮੰਨਦੀ ਹਾਂ ਸਾਡੀਆਂ ਸਿੱਠਣੀਆਂ ਸੀ ਪੁਰਾਣੀਆਂ, ਵਿਆਹਾਂ ਦੇ ਵਿੱਚ ਕਰਦੇ, ਉਹ ਇੱਕ ਮਾਹੌਲ ਅੱਡ ਹੈ, ਘਰ ਦਾ ਮਾਹੌਲ ਹੈ ਸਾਰੇ।
ਜਿਵੇਂ ਆਪਸ ਦੇ ਵਿੱਚ ਸਿੱਠਣੀਆਂ ਜਦੋਂ ਗਾਉਂਦੇ ਆ, ਉਦੋਂ ਇੱਕ ਦੂਸਰੇ ਨੂੰ ਸ਼ੁਗਲ ਕਰਦੇ ਆ, ਮਖੌਲ ਕਰਦੇ, ਇਸ ਚੀਜ਼ ਦਾ ਵੀ ਜ਼ਿਕਰ ਹੁੰਦਾ ਕਿ ਭਾਈ ਉਹ ਘਰਾਂ ਦੇ ਵਿੱਚ ਵੀ ਲੋਕ ਇਸ ਤਰ੍ਹਾਂ ਕਰਦੇ ਹੀ ਆ।
ਹਾਂ, ਉਹ ਆਪਣੇ ਘਰ ਦਾ ਮਾਹੌਲ ਹੈ ਇੱਕ, ਉੱਥੇ ਹੱਸੇ ਖੇਡੇ, ਜਿੱਥੇ ਮਾਂ ਵੀ ਹੈ, ਦਾਦੀ ਵੀ ਹੈ, ਭੈਣ ਵੀ ਹੈ, ਚਾਚੀ ਵੀ ਹੈ, ਭਰਾ ਵੀ ਨੇ, ਵੀਰ ਵੀ ਨੇ, ਸਾਰੇ ਜਾਣੇ ਹੈਗੇ ਨੇ, ਹੱਸਿਆ ਖੇਡਿਆ, ਖਤਮ ਹੋ ਗਿਆ। ਉਹਨੂੰ ਕਮਰਸ਼ੀਅਲਾਈਜ਼ ਨਹੀਂ ਕਰਨਾ। ਤੁਸੀਂ ਇਹੋ ਜਿਹੇ ਵਰਡ ਨੂੰ ਕਮਰਸ਼ੀਅਲਾਈਜ਼ ਕਰ ਰਹੇ ਹੋ, ਠੀਕ ਹੈ, ਔਰ ਜਿਹੜੇ ਕਮਰਸ਼ੀਅਲਾਈਜ਼ ਕਰ ਰਹੇ ਹੋ, ਆਪਣੇ ਪੈਸੇ ਕਮਾ ਰਹੇ ਹੋ, ਇਹੋ ਜਿਹੇ ਵਰਡ ਅਟਰੈਕਟਿਵ ਜੇ ਪਾ ਪਾ ਕੇ ਜਾਂ ਜਿਹੜੇ ਕਿ ਤੁਹਾਨੂੰ ਮੁੰਡਿਆਂ ਨੂੰ ਹੋਰ ਨੂੰ ਚੰਗੇ ਲੱਗਣ, that is bad, that is very bad.
Ki action ਹੋ ਸਕਦਾ ਮੈਡਮ ਜੇ ਜਵਾਬ ਨਹੀਂ ਆਉਂਦਾ Jazzy B ਹੁਣਾਂ ਦੇ ਵੱਲੋਂ? ਹੋ ਸਕਦਾ ਕਿ ਉਹ ਅਪਰੋਚ ਕਰਨ ਜਾਂ ਜਵਾਬ ਦੇਣ, ਜੇ ਜਵਾਬ ਨਹੀਂ ਆਉਂਦਾ ਫਿਰ ਕੀ ਐਕਸ਼ਨ ਕੀ ਹੋ ਸਕਦਾ?
I am very positive ਕਿ ਜਵਾਬ ਆਏਗਾ। ਦੇਖੋ, Jazzy B ਬਹੁਤ ਵੱਡਾ ਸਿੰਗਰ ਹੈ ਔਰ ਵਧੀਆ ਮੁੰਡਾ ਆ।
ਹਰ ਮਸਲੇ ਤੇ, ਕਿਸਾਨੀ ਮਸਲੇ ਤੇ ਬਹੁਤ ਖੁੱਲ੍ਹ ਕੇ ਬੋਲੇ ਔਰ ਕੁਝ ਬਹੁਤ ਸਾਰੇ ਚੰਗੇ ਗਾਣੇ ਵੀ ਹੈਗੇ ਉਹਨਾਂ ਦੇ।
ਦੇਖੋ, ਮੈਂ ਤੁਹਾਨੂੰ ਇਹੀ ਦੱਸ ਰਹੀ ਹਾਂ ਨਾ ਕਿ ਬਹੁਤ ਵਧੀਆ ਸਿੰਗਰ ਹੈ ਔਰ ਬਹੁਤ ਵਧੀਆ ਬੰਦਾ ਆ, ਲੇਕਿਨ ਹਾਂ, ਹੋ ਸਕਦਾ ਕਿਸੇ ਲਹਿ 'ਚ ਆ ਕੇ ਜੋ ਇਸਤੇਮਾਲ ਹੋ ਗਿਆ ਹੋ ਗਿਆ, ਬਟ I am ਸ਼ੋਰ ਉਹ ਵੀ ਇਸ ਚੀਜ਼ ਨੂੰ ਬੁਰਾ ਫੀਲ ਕਰਨਗੇ ਕਿ ਇਹ ਗੱਲ ਚੰਗੀ ਨਹੀਂ ਹੋਈ ਹੈ, ਜ਼ਰੂਰ ਗੱਲ ਕਰਨਗੇ।
ਕਈ ਵਾਰ ਸ਼ਾਇਦ ਐਂ ਵੀ ਹੋ ਜਾਂਦਾ ਕਿ ਰਾਈਟਰ ਨੇ ਗਾਣਾ ਲਿਖਤਾ, ਕੰਪੋਜੀਸ਼ਨ ਵਧੀਆ ਬਣ ਗਈ ਕਿ ਹਾਂਜੀ ਗਾਣਾ ਚੱਲ ਜਾਣਾ, ਇਸ ਫਲੋ ਦੇ ਵਿੱਚ ਸਿੰਗਰ ਇਹ ਨਹੀਂ ਦੇਖਦੇ ਕਈ ਵਾਰ ਕਿ ਭਾਈ ਇਹਦੇ ਕੀ ਇਫੈਕਟ ਇਸ ਚੀਜ਼ ਦਾ ਕੀ ਪੈਣਾ, ਔਰ ਸ਼ਾਇਦ ਫਲੋ ਫਲੋ ਦੇ ਵਿੱਚ ਚੀਜ਼ਾਂ ਹੋ ਜਾਂਦੀਆਂ।
ਉਹੀ ਤਾਂ ਮੈਂ ਕਹਿੰਦੀ ਹਾਂ ਨਾ, ਕੋਈ ਇੱਕ ਲਹਿ ਜਿਹੀ ਹੁੰਦੀ ਹੈ ਵੀ ਚਲੋ ਨਿਕਲ ਗਿਆ, ਉਹਦੇ 'ਚ ਨਿਕਲ ਗਿਆ ਗਾਣਾ, ਕਹਿ ਗਿਆ ਵੀ ਨਹੀਂ, ਇਹ ਨਹੀਂ ਸੋਚਿਆ ਵੀ ਜੇ ਕੋਈ ਐਡਾ ਵੱਡਾ ਵਰਡ ਨਹੀਂ ਹੈ ਜੀ ਤਾਂ ਕਰਕੇ ਨਿਕਲ ਗਿਆ ਚਲੋ, ਪਰ ਨਹੀਂ, ਇਹ ਗੱਲ ਨਹੀਂ ਹੈ। ਪਰ Jazzy B is a very responsible fellow ਔਰ ਬਹੁਤ ਰਿਸਪੌਂਸੀਬਲ ਸਿੰਗਰ ਵੀ ਹੈਗੇ ਨੇ। I am ਸ਼ੋਰ ਕਿ ਉਹ ਜ਼ਰੂਰ ਇਸ ਚੀਜ਼ ਨੂੰ ਫੀਲ ਕਰਨਗੇ ਔਰ ਇਹ 'ਚ ਕੀ ਗੱਲ ਹੈ ਜੇ ਕਹਿ ਵੀ ਦੇਣਾ ਵੀ ਠੀਕ ਹੈ ਜੀ, ਮੈਂ ਅੱਗੇ ਤੋਂ ਇਹੋ ਜਿਹਾ ਨਹੀਂ ਇਸਤੇਮਾਲ ਕਰਨਾ, ਬਸ।
ਮਤਲਬ ਜੇ ਕੁਝ ਵੀਡੀਓ ਵਗੈਰਾ ਜਾਂ ਤੁਹਾਨੂੰ ਕੋਈ ਰਿਟਨ ਦੇ ਵਿੱਚ ਕੁਝ ਦੇਣ ਤਾਂ ਮਸਲਾ ਸੌਰਟ ਆਊਟ ਹੈ ਫਿਰ।
ਇਹ ਮਸਲਾ ਸੌਰਟ ਆਊਟ ਦੇ ਵਿੱਚ ਤਾਂ ਹੁਣ ਇਹੀ ਹੈ ਨਾ, ਜਦ ਬੰਦਾ ਆਪ ਫੀਲ ਹੀ ਕਰ ਜਾਂਦਾ ਕਿ ਜੀ I am very sorry, ਹੈ ਨਾ, ਕਿ ਮੈਂ ਮੈਨੂੰ ਨਹੀਂ ਇਸਤੇਮਾਲ ਕਰਨਾ ਚਾਹੀਦਾ, ਬਹੁਤ ਵੱਡੀ ਗੱਲ ਹੈ ਇਹ ਵੀ।
ਫੀਲ ਕਰ ਲਈਏ।
ਮੈਮ, ਤੁਸੀਂ ਹੁਣੇ-ਹੁਣੇ ਚਾਰਜ ਸੰਭਾਲਿਆ, ਕਿਹੜੀਆਂ ਚੀਜ਼ਾਂ ਤੁਸੀਂ ਵਾਚ ਕੀਤੀਆਂ ਆ ਕੇ ਮਹਿਲਾਵਾਂ ਨੂੰ ਲੈ ਕੇ ਖਾਸ ਤੌਰ ਤੇ, ਔਰ ਹੁਣ ਅੱਗੇ ਕੀ ਪਲਾਨਸ ਨੇ ਤੁਹਾਡੇ, ਕੀ ਕਿੰਨੇ ਕੇਸਿਸ ਕਿੰਨੇ ਕੁ ਆ ਰਹੇ ਤੁਹਾਡੇ ਕੋਲੇ, ਕਿਉਂਕਿ ਥੋੜ੍ਹੇ ਕੁ ਦਿਨ ਹੀ ਹੋਏ ਆ ਜੇ ਤੁਹਾਨੂੰ ਚਾਰਜ ਸੰਭਾਲਿਆ?
ਹਾਲੇ ਦਸ ਕੁ ਦਿਨ ਹੀ ਹੋਏ ਨੇ, ਮਗਰ ਮੈਂ ਦੇਖਦੀ ਹਾਂ ਕਿ ਸਾਡੇ ਕੋਲ ਨਾ ਕਾਫੀ ਜਿਹੜੇ ਕੇਸਸ ਆ ਰਹੇ। ਅਸੀਂ ਡੇਲੀ ਰਿਪੋਰਟ ਬਣਦੀ ਹੈ ਜੀ ਕਿ ਕੈਟੇਗਰਾਈਜ਼ ਕੀਤਾ ਜਾਂਦਾ ਉਸ ਰਿਪੋਰਟ ਨੂੰ ਕਿ ਕਿੰਨੇ ਕੁ ਡੋਮੈਸਟਿਕ ਵਾਇਲੈਂਸ ਵਾਲੇ ਨੇ ਜਾਂ ਕਿੰਨਾ ਕੋਈ ਰੇਪ ਕੇਸ ਹੈ ਜਾਂ ਕਿੰਨਾ ਕੋਈ ਹੈਰੈਸਮੈਂਟ ਹੈਗੀ ਹੈ, ਉਹਨਾਂ ਨੂੰ ਕੀਤਾ ਜਾਂਦਾ। ਪਰ ਜ਼ਿਆਦਾਤਰ ਮੈਂ ਦੇਖਿਆ ਇਹ 'ਚ ਡੋਮੈਸਟਿਕ ਵਾਇਲੈਂਸ ਆ ਰਹੀ ਹੈ, ਕਾਫੀ ਡੋਮੈਸਟਿਕ ਵਾਇਲੈਂਸ ਦੇ ਕੇਸ ਆ ਰਹੇ ਨੇ ਔਰ ਉਹਨਾਂ ਨੂੰ ਰੈਫਰ ਵੀ ਕੀਤਾ ਜਾਂਦਾ ਔਰ ਉਹਦੇ ਅੰਦਰ ਦਸ ਦਿਨਾਂ ਦੇ ਅੰਦਰ ਜਵਾਬ ਮੰਗਿਆ ਜਾਂਦਾ। ਕਈ ਜਿਹੜੇ ਕੇਸ ਵਿੱਚ ਸੋਮੋਟੋ ਵੀ ਲਏ ਗਏ ਨੇ ਤੇ ਉਹ ਹਲੇ ਦਸ ਹੀ ਦਿਨ ਹੋਏ ਨੇ, ਹਲੇ ਸ਼ੁਰੂਆਤ ਹੀ ਹੋਈ ਹੈ ਇਸ ਚੀਜ਼ ਦੀ। ਹਾਂਜੀ।
ਮੈਮ, ਇੱਕ ਮਹਿਲਾ ਵੀ ਹੋ ਤੁਸੀਂ, ਮਹਿਲਾਵਾਂ ਵਾਸਤੇ ਚਲੋ ਕੰਮ ਵੀ ਕਰਨਾ, ਹੁਣ ਤੁਸੀਂ ਘਰੇਲੂ ਹਿੰਸਾ ਦੇ ਕੇਸ ਬਹੁਤ ਜ਼ਿਆਦਾ ਵਧੇ ਆ, ਇਹ ਤੁਹਾਨੂੰ ਕੀ ਸਮਝ ਆਇਆ ਤੁਹਾਡੇ ਤਜਰਬੇ ਮੁਤਾਬਕ ਵੀ, ਹੋਰ ਵੀ ਚਲੋ ਸਮਾਜ ਦੇ ਵਿੱਚ ਵਿਚਰਦਿਆਂ ਵੀ ਦੇਖਿਆ ਹੋਊਗਾ, ਪਰ ਹੁਣ ਤਾਂ ਚਲੋ ਇੱਕ ਬਹੁਤ ਜ਼ਿੰਮੇਵਾਰ ਅਹੁਦੇ ਦੇ ਚੇਅਰ ਦੇ ਉੱਪਰ ਬੈਠੇ ਹੋ ਤੁਸੀਂ।
ਦੇਖੋ, ਮੈਨੂੰ ਲੱਗਦਾ ਨਾ ਪੇਸ਼ੈਂਸ ਦੀ ਬਹੁਤ ਘਾਟ ਹੋ ਗਈ ਹੈ ਕੁੜੀਆਂ 'ਚ ਵੀ ਤੇ ਮੁੰਡਿਆਂ 'ਚ ਵੀ। ਤੇ ਇਹ ਨਹੀਂ ਆ ਵੀ ਇਕੱਲਾ ਮੁੰਡਿਆਂ 'ਚ ਹੀ ਘਾਟ ਹੈਗੀ ਹੈ ਤੇ ਕੁੜੀਆਂ 'ਚ ਨਹੀਂ, ਇਹਦੇ 'ਚ ਵੀ ਹੈ। ਔਰ ਇਕਨੋਮਿਕ ਇੰਡੀਪੈਂਡੈਂਸ ਹਰ ਇੱਕ ਦੀ ਹੁੰਦੀ ਆ। ਉਹ ਕੁੜੀ ਵੀ ਕਹਿੰਦੀ ਮੈਂ ਬਰਾਬਰ ਦਾ ਕਮਾਉਂਦੀ ਹਾਂ, ਮੈਂ ਬਰਾਬਰ ਦਾ ਕੰਮ ਕਰਦੀ ਹਾਂ ਤੇ ਮੈਂ ਕਿਉਂ ਗਾਲਾਂ ਸੁੱਖਾਂ ਸਹਾਂ ਕਿਸੇ ਦੀਆਂ ਜਾਂ ਮੈਂ ਕਿਉਂ ਕਿਸੇ ਦੀ ਕੁੱਟਮਾਰ ਸਹਾਂ। ਉਹ ਬਿਲਕੁਲ ਠੀਕ ਗੱਲ ਵੀ ਹੈ, ਲੇਕਿਨ ਇਹਦੇ ਅੰਦਰ ਨਾ ਜਿਹੜੀਆਂ ਇਹ ਮੈਨੂੰ ਲੱਗਦਾ ਕਿ ਪੇਸ਼ੈਂਸ ਦੀ ਬਹੁਤ ਜ਼ਿਆਦਾ ਕਮੀ ਹੋ ਗਈ ਹੈ, ਇਸ ਕਰਕੇ ਜਿਹੜੀਆਂ ਚੀਜ਼ਾਂ ਬਹੁਤ ਵੱਧਦੀਆਂ ਜਾ ਰਹੀਆਂ ਨੇ। ਮਗਰ ਜਿੱਥੇ ਤੱਕ ਹੋ ਸਕਦਾ ਸੀ ਇਹੀ ਕਹਿੰਦੇ ਵੀ ਸਮਝੌਤਾ ਕਰਕੇ ਬਿਠਾ ਕੇ ਸਮਝਾਇਆ ਜਾਵੇ, ਘਰ ਨਹੀਂ ਖਰਾਬ ਕਰਨਾ ਆਪਣਾ। ਇੱਕ ਐਵੇਂ ਛੋਟੀ ਜਿਹੀ ਜ਼ਿੱਦ ਪਿੱਛੇ ਦੋਵਾਂ ਦਾ ਘਰ ਨਹੀਂ ਖਰਾਬ ਹੋਣਾ ਚਾਹੀਦਾ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕਿਸੇ ਤਰੀਕੇ ਦੇ ਨਾਲ ਬਿਠਾ ਕੇ, ਸਮਝਾ ਕੇ ਕੰਪਰੋਮਾਈਜ਼ ਕੀਤਾ ਜਾਵੇ।
ਪਹਿਲਾਂ ਵੀ ਇਹੋ ਜਿਹੇ ਮਸਲੇ ਹੁੰਦੇ ਸੀ, ਚਲੋ ਆਪਸ 'ਚ ਪਤੀ ਪਤਨੀ ਲੜ ਪਏ ਤਾਂ ਪੰਚਾਇਤ ਬਹਿ ਜਾਂਦੀ ਸੀ, ਉਹ ਪੰਚਾਇਤ ਘਰ ਵਸਾ ਦਿੰਦੀ ਸੀ, ਪਰ ਹੁਣ ਤਾਂ ਕੋਰਟ ਜਾਂਦਾ ਮਸਲਾ, ਹਾਲਾਂਕਿ ਚਲੋ ਕੋਰਟ ਵੀ ਕੋਸ਼ਿਸ਼ ਪਹਿਲਾਂ ਜੱਜ ਦੀ ਹੁੰਦੀ ਹੈ ਕਿ ਸੌਰਟ ਆਊਟ ਹੋ ਜੇ, ਪਰ ਅੱਜ ਕੱਲ੍ਹ ਆਪਸ ਦੇ ਵਿੱਚ ਦੋਹਾਂ ਮੀਆਂ ਬੀਵੀ ਦੇ ਵਿੱਚ ਵੀ ਇਹ ਕਾਹਲ ਹੋ ਗਈ ਹੈ, ਨਹੀਂ ਤਲਾਕ ਲੈਣਾ ਤਾਂ ਲੈਣਾ ਹੀ ਹੈ। ਇਸ ਤਰ੍ਹਾਂ ਦੀ ਚੀਜ਼ਾਂ ਵੀ ਵਧੀਆਂ ਪਿਛਲੇ ਕੁਝ ਸਮੇਂ ਤੋਂ।
ਵਧੀਆ ਨੇ, ਤਾਂ ਹੀ ਤਾਂ ਡੋਮੈਸਟਿਕ ਵਾਇਲੈਂਸ ਕਾਫੀ ਜ਼ਿਆਦਾ ਵੱਧ ਗਈ ਹੈ। ਡੋਮੈਸਟਿਕ ਵਾਇਲੈਂਸ ਦੇ ਅੰਦਰ ਮੈਂ ਸਭ ਤੋਂ ਕਹਿੰਦੀ ਕਿ ਸਭ ਤੋਂ ਜਿਹੜੀ ਸਫਰ ਕਰਦੇ ਬੱਚੇ ਸਫਰ ਕਰਦੇ ਨੇ ਉਸ ਚੀਜ਼ ਦੇ ਅੰਦਰ। ਲੇਕਿਨ ਇਸ ਚੀਜ਼ ਨੂੰ ਮੈਂ ਇਹੀ ਸੋਚਦੀ ਹਾਂ ਕਿ ਜਿੰਨੇ ਹਸਬੈਂਡ ਐਂਡ ਵਾਈਫ ਆਪਸ ਦੇ ਵਿੱਚ ਬੈਠ ਕੇ ਜ਼ਰੂਰ ਸਮਝਾ ਲੈਣ, ਇੱਕ ਛੋਟੀ ਜਿਹੀ ਈਗੋ ਨੂੰ ਲੈ ਕੇ, ਜਾਂ ਅੱਜ ਕੱਲ੍ਹ ਅਵੇਅਰਨੈਸ ਬੜੀ ਹੋ ਗਈ ਹਰ ਚੀਜ਼ ਦੀ। ਚਲੋ ਠੀਕ ਹੈ ਜੀ, ਕੋਰਟ ਚਲੇ ਜਾਂਦੇ ਹਾਂ, ਚਲੋ ਜੀ ਆਪਾਂ ਕਮਿਸ਼ਨ ਚਲੇ ਜਾਂਦੇ ਹਾਂ ਜਾਂ ਇੱਧਰ ਰਿਪੋਰਟ ਲਿਖਾ ਦਿੰਦੇ ਹਾਂ। ਆਉਣ ਜ਼ਰੂਰ ਆਉਣ, ਅਗਰ ਕਿਸੇ ਦੇ ਘਰ 'ਚ ਕੋਈ ਪ੍ਰੋਬਲਮ ਹੈ ਉਹ ਲੇਡੀ ਨੂੰ ਆ ਕੇ ਜ਼ਰੂਰ ਅੱਗੇ ਦੱਸਣੀ ਵੀ ਚਾਹੀਦੀ ਹੈ, ਘਰੇ ਬਹਿ ਕੇ ਘੁੱਟਣਾ ਨਹੀਂ ਚਾਹੀਦਾ। ਮਗਰ ਉਸ ਨੂੰ ਹੱਲ ਕਰਨ ਦੇ ਬੜੇ ਹੋਰ ਵੀ ਤਰੀਕੇ ਨੇ ਕਿ ਡਿਵੋਰਸ ਲਿੱਤਾ ਜਾਵੇ ਉਸ ਦੇ ਉੱਤੇ। ਹਾਂਜੀ, ਬਹੁਤ ਮਿਹਰਬਾਨੀ।
ਤਾਂ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਜੀ ਸਾਡੇ ਨਾਲ ਸੀਗੇ, ਖਾਸ ਤੌਰ ਤੇ jazzy b ਹੁਣਾਂ ਨੂੰ ਲੈ ਕੇ ਜਿਹੜਾ jazzy b ਹੁਣਾਂ ਦਾ ਨਵਾਂ ਗਾਣਾ ਆਇਆ ਉਹਦੇ ਤੇ ਜ਼ਰੂਰ ਇਹਨਾਂ ਨੇ ਨੋਟਿਸ ਲਿਆ ਔਰ ਨਾਲ ਬੀ ਓ ਆਈ ਨੂੰ ਲਿਖਿਆ। ਦੇਖਣਾ ਇਹ ਹੈ ਕਿ jazzy b ਕੀ ਇਸ ਮਸਲੇ ਦੇ ਉੱਪਰ ਆਪਣਾ ਪੱਖ ਰੱਖਦੇ ਆ, ਔਰ ਜੇ ਪੱਖ ਨਹੀਂ ਰੱਖਦੇ ਤਾਂ ਫਿਰ ਕਹਿੰਦੇ ਕੋਈ ਅਗਲਾ ਐਕਸ਼ਨ ਦੇਖਿਆ ਜਾਏਗਾ ਜੋ ਵੀ ਹੋਏਗਾ। ਪਰ ਇਹਨਾਂ ਨੂੰ ਇਹ ਭਰੋਸਾ ਹੈ ਕਿ jazzy b ਇੱਕ ਜ਼ਿੰਮੇਵਾਰ ਇਨਸਾਨ ਨੇ, ਚੰਗੇ ਗਾਇਕ ਨੇ ਔਰ jazzy b ਇਸ ਮਸਲੇ ਦੇ ਉੱਪਰ ਜ਼ਰੂਰ ਆਪਣਾ ਜਵਾਬ ਵੀ ਦੇਣਗੇ ਔਰ ਇਸ ਮਸਲੇ ਦੇ ਉੱਪਰ ਰੁਖ ਵੀ ਸਾਫ਼ ਕਰਨਗੇ। ਕੈਮਰਾ ਪਰਸਨ ਵਤਨ ਦੇ ਨਾਲ ਵਿਕਰਮ ਸਿੰਘ, pro punjab tv, Chandigarh.